ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤੇ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਟਾਈਮ ਹੈ ਮਾਰਨਿੰਗ ਦਾ 6:45 ਦਾ। ਤੇ ਆਪਾਂ ਆਪਣੇ ਕਾਫੀ ਹੱਦ ਤੱਕ ਕੰਮ ਕਾਰ ਹੈ ਜਿਹੜੇ ਨਿਬੇੜ ਤੇ, ਰਸੋਈ ਦਾ ਵੀ ਕੰਮ ਕੰਪਲੀਟ ਕਰਤਾ, ਬਸ ਓਨਲੀ ਰੋਟੀ ਰਹਿ ਗਈ। ਵਿਹੜੇ ਦੀ ਵੀ ਸਾਫ ਸਫਾਈ ਆਪਣੀ ਹੋ ਗਈ, ਬਸ ਕੱਲਾ ਝਾੜੂ ਪੋਚਾ ਰਹਿ ਗਿਆ ਮੇਰਾ। ਤੇ ਮੌਸਮ ਦੇਖੋ ਅੱਜ। ਅੱਜ ਤੁਹਾਨੂੰ ਆਵਾਜ਼ 'ਚ ਵੀ ਖੁਸ਼ੀ ਨਜ਼ਰ ਆਉਂਦੀ ਹੋਊਗੀ, ਕਿਉਂਕਿ ਦੇਖੋ ਇੰਨਾ ਵਧੀਆ ਮੌਸਮ ਹੈ, ਕੋਈ ਧੁੱਪ ਨਹੀਂ ਹੈਗੀ ਗੀ, ਵਧੀਆ ਹਵਾ ਚੱਲ ਰਹੀ ਆ। ਹੋ ਸਕਦਾ ਕੋਈ ਕਿਣਮਣ ਕਾਣੀ ਹੋ ਜੇ, ਕੋਈ ਮੀਂਹ ਆ ਜੇ ਹਨਾ, ਤਾਂ ਕੋਈ ਸ਼ਾਂਤੀ ਮਿਲ ਜੇ ਚਾਰੇ ਪਾਸੇ। ਤੇ ਬੀਬੀ ਜੀ ਵੀ ਇਸ਼ਨਾਨ ਕਰਕੇ ਕਰ ਰਹੇ ਨੇ ਪਾਠ। ਤੇ ਮੈਂ ਕਿਹਾ ਚਲੋ, ਮੈਂ ਨਾ ਝਾੜੂ ਚੱਕਣ ਲੱਗੀ ਸੀ, ਮੈਂ ਕਿਹਾ ਬਲੌਗ ਦੀ ਸਟਾਰਟਿੰਗ ਕਰਕੇ ਲਿਆਉਣੇ, ਕਿਉਂਕਿ ਹਮੇਸ਼ਾ ਧੁੱਪ ਧੁੱਪ ਗਰਮੀ ਗਰਮੀ ਕਰਦੀ ਰਹਿੰਦੀ ਆ ਬਲੌਗ ਦੇ ਵਿੱਚ। ਤੇ ਅੱਜ ਠੰਡਾ ਮੌਸਮ ਵੀ ਹੈ ਜਿਹੜਾ ਦਿਖਾ ਦਈਏ, ਕਿਉਂਕਿ ਜਦੋਂ ਸਵੇਰ ਉੱਠੇ ਸੀ ਉਦੋਂ ਥੋੜੀ ਜਿਹੀ ਗਰਮੀ ਸੀਗੀ, ਮੈਂ 4 ਕੁ ਵਜੇ ਉੱਠ ਗਈ ਸੀ। ਤੇ ਹੁਣ ਜਿਹੜੇ ਮੈਂ ਅੰਦਰ ਝਾੜੂ ਲਾਉਣ ਗਈ ਤੇ ਇੱਕਦਮ ਹਨੇਰਾ ਜਿਹਾ ਹੋਇਆ ਬਾਹਰ, ਮੈਂ ਕਿਹਾ ਚੱਲ ਮੈਂ ਦੇਖ ਕੇ ਆਉਣੀ ਆ। ਕਬੂਤਰ ਵੀ ਆਨੰਦ ਮਾਣ ਰਹੇ ਆ ਹਵਾ ਦਾ ਅੱਜ। ਚਲੋ ਭਾਈ, ਝਾੜੂ ਪੋਚਾ ਆਪਾਂ ਕਰ ਲਈਏ ਹਨਾ, ਫਿਰ ਕਈ ਵਾਰੀ ਜੇ ਕੋਈ ਮੌਸਮ ਖਰਾਬ ਹੁੰਦਾ ਤਾਂ ਕੱਪੜੇ ਵਗੈਰਾ ਵੀ ਧੋਤੇ ਆਣਗੇ। ਮਸ਼ੀਨ ਚੱਲੀ ਜਾਂਦੀ ਹੈ। ਤੇ ਬੱਚਾ ਪਾਰਟੀ ਨੂੰ ਅੱਜ ਮੈਂ ਉਠਾਉਣੀ ਹੈਗੀ, ਕਿਉਂਕਿ ਦਿਨੇ ਬਹੁਤ ਤੰਗ ਕਰਦੀਆਂ ਇਹ ਮੈਨੂੰ, ਸੌਂਦੀਆਂ ਨਹੀਂ। ਹਮਰੀਤ, ਮੀਂਹ ਆਊਗਾ ਬਾਹਰ, ਉੱਠ ਖੜੋ, ਨਹਾਓਗੇ ਨਾ? ਹੁਣ ਉੱਠਣਗੇ, ਹੁਣ ਨਹੀਂ ਉੱਠਦੇ। ਉੱਠੋਗੇ ਨਾ? ਨਹਾਓਗੇ ਨਾ ਮੀਂਹ 'ਚ? ਨਹਾਓਗੇ ਨਾ? ਹੁਣ ਉੱਠ।
ਸੱਚੀ ਬੋਲ।
ਹੈਂ?
ਸੱਚੀ ਬੋਲ।
ਹਾਂ, ਸੱਚ ਹੀ ਬੋਲਦੀ ਆ। ਸਮਰੀਤ, ਚਲੋ ਉੱਠੋ, ਆ ਜਾਓ, ਆ ਜਾਓ। ਦੇਖੋ ਕਿੱਡੀ ਸੋਹਣੀ ਹਵਾ ਚੱਲੀ ਜਾਂਦੀ ਹੈ। ਮੀਂਹ ਦੇ ਨਾਮ ਤੇ ਤਾਂ ਭੱਜ ਕੇ ਉੱਠ ਖੜਨਗੀਆਂ। ਨਹੀਂ ਨਾ, 9 ਵਜੇ ਉੱਠਦੀਆਂ ਫਿਰ ਦਿਨੇ, ਉਹੀ ਗੱਲ, ਫਿਰ ਟਿਕਣਾ ਵੀ ਕਿੱਥੋਂ ਹੈਗਾ। ਫਿਰ ਤੰਗ ਬਹੁਤ ਕਰਦੀਆਂ, ਕਿਸੇ ਨੂੰ ਵੀ ਨਹੀਂ ਟਿਕਣ ਦਿੰਦੀਆਂ, ਕਦੇ ਪਾਪੇ ਦੇ ਰੂਮ 'ਚ, ਕਦੇ ਇੱਧਰ, ਐਵੇਂ ਹੀ ਫਿਰਦੀਆਂ ਰਹਿੰਦੀਆਂ। ਅੱਜ ਮੈਂ ਕਿਹਾ ਮੈਂ ਇਹਨਾਂ ਨੂੰ ਉਠਾਉਂਗੀ। ਚਲੋ ਜੀ, ਆਪਾਂ ਕਰ ਦਈਏ ਸਾਫ ਸਫਾਈ ਤੇ ਫਿਰ ਮਿਲਦੇ ਆਂ। ਚਾਹ ਚੂਹ ਨਹੀਂ ਪੀਂਦੇ ਅੱਜ? ਦਊਂਗੀ ਪੁੱਤ, ਦਊਂਗੀ।
ਗੰਦੀ ਆ, ਕਰੀ ਬੈਠੀ ਆ।
ਮੈਨੂੰ ਤਾਂ ਲੱਗਦਾ ਹਨੇਰੀ ਆ ਗਈ। ਹਾਏ, ਗੇਟ ਬੰਦ ਕਰਾਂ। ਸਮਰੀਤ, ਆ ਪਰਦਾ ਛੱਡੀਂ ਪੁੱਤ, ਹਨੇਰੀ ਆ ਗਈ, ਸਾਰਾ ਭਰ ਜੂ ਨਹੀਂ ਅੰਦਰ। ਪਰਦਾ ਇੱਧਰ ਕਰ। ਚੱਪਲ ਆ ਪਾ ਲਾ ਪੁੱਤ ਮੇਰੀ, ਫਿਰ ਕੀ ਬੈੱਡ ਦੇ ਨੀਚੇ ਮੈਂ ਝਾੜੂ ਕੱਢਦੀ ਹੈਗੀ। ਬਾਸੀਆਂ। ਬੀਬੀ ਤਾਂ ਕਹਿੰਦੀ ਭੈਣੇ ਟੱਪ ਗਿਆ, ਹਨੇਰੀ ਆ ਗਈ। ਠੰਡੀ ਹਵਾ ਆਉਂਦੀ ਹੈ, ਕਿਤੇ ਤਾਂ ਮੀਂਹ ਪਿਆ ਹੀ ਆ।
ਰੋਟੀ ਖਾਂਦੀ ਖਾਂਦੀ ਕਿੱਧਰ ਚਲੀ ਗਈ?
ਹੋਰ ਦਾਦੀ?
ਉਹ ਲੈ ਗਈ ਕੋਕਲਾ ਬਣਾ ਕੇ ਉੱਤੇ ਦਾਲ ਡਾ ਕੇ।
ਪੁੱਤ ਢੰਗ ਨਾਲ ਬਹਿ ਕੇ ਤੂੰ ਰੋਟੀ ਖਾ ਲਾ।
ਆ ਦਹੀਂ ਖਾ ਲਾ, ਜਾ ਖਵਾ ਦੇ ਭੱਜਿਆ।
ਲਓ ਜੀ, ਆਪਣੇ ਮੀਂਹ ਤਾਂ ਨਹੀਂ ਆਇਆ, ਬਟ ਮੌਸਮ ਤਾਂ ਠੰਡਾ, ਬਹੁਤ ਫਰਕ ਹੈ।
ਥੋੜੀਆਂ ਥੋੜੀਆਂ ਪਹਿਲਾਂ ਹੀ ਆਉਂਦੀਆਂ ਸੀ।
ਕਣੀਆਂ ਜਿਹੀਆਂ ਆਈਆਂ ਸੀਗੀਆਂ, ਹਨੇਰੀ ਚੱਲ ਪਈ ਸੀ, ਵਧੀਆ ਠੰਡੀ ਠੰਡੀ ਹਵਾ ਆਉਂਦੀ ਸੀਗੀ।
ਪਹਿਲਾਂ ਵੀ ਥੋੜੀਆਂ ਥੋੜੀਆਂ ਆਈਆਂ ਹੁੰਦੀਆਂ ਸੀ ਕਣੀਆਂ ਜੀਆਂ, ਫਿਰ ਹਟ ਗਈਆਂ।
ਤੇ ਆਪਾਂ ਆਪਣੇ ਕੰਮ ਕਾਰ ਜਿਹੜੇ ਨਿਬੇੜ ਲਏ, ਰੋਟੀ ਪਾਣੀ ਬਣਾ ਲਿਆ ਤੇ ਆਪਣਾ ਸਾਰਾ ਟੋਕਰਾ ਆਲੂਆਂ ਦਾ ਖਰਾਬ ਹੋ ਗਿਆ, ਮੁਸ਼ਕ ਗਏ ਜਮਾਂ।
ਸਾਰੀ ਦੀ ਗੱਲ ਆ ਦਾਲ ਪਈ ਹੈ, ਰੋਟੀ ਖਵਾ ਦਿਆ, ਖਵਾ ਦੇਣਾ ਚੰਗਾ। ਲੈ ਰੋਟੀ। ਚੰਗਾ। ਹੋਰ ਖਾ ਲੈ।
ਹੋਰ ਦਾਦੀ ਜੀ ਕੀ ਕਰੀ ਜਾਂਦੇ ਸੀ?
ਰੋਟੀ ਖਾਣੇ ਆ ਬਸ।
ਬੀਬੀ ਨੇ ਰੋਟੀ ਵੀ ਪਕਾ ਲਿਆ।
ਰੋਟੀਆਂ ਪਕਾ ਲਈਆਂ, ਖਾ ਲਾਂਗੇ, ਭਾਂਡੇ ਮਾਂਜ ਲਾਂਗੇ।
ਮੈਂ ਵੀ ਅੱਜ ਨਿੱਕੀਆਂ ਨਿੱਕੀਆਂ ਪਕਾਈਆਂ ਵੀ ਖਾ ਲਿਆ, ਉਹਦੇ ਨਾਲ ਢਿੱਡ ਹੀ ਭਰ ਗਿਆ।
ਹੂੰ। ਲੱਸੀ ਪੀ ਲਈ, ਦਹੀਂ ਖਾ ਲਈ। ਜੇ ਡੈਡੀ ਰੋਟੀ ਖਾਣ ਲੱਗਾ, ਦਹੀਂ ਖਾ ਲਈ।
ਚੁੱਲ੍ਹਾ ਚੌਂਕਾ ਦਿੱਤਾ, ਹੁਣ ਆਪਾਂ ਸੁੰਬਰ ਪੋਚਾ ਬਾਅਦ ਚ ਲਾ ਦਾਂਗੇ, ਪਹਿਲਾਂ ਰੋਟੀ ਖਾਂਦੇ।
ਆ ਜਾ ਰੋਟੀ ਹੁਣ। ਦਾ ਦਹੀਂ
ਪੁੱਛ ਤਾਂ ਮੈਂ ਹੀ ਲਾਤਾ।
ਬਾਹਰ ਸਾਰਾ ਮੀਂਹ ਆ ਕੇ ਵੇਖ।
ਪੋਚਾ ਤੂੰ ਰਸੋਈ 'ਚ ਨਹੀਂ ਲੱਗਦਾ ਪੁੱਤ। ਅੱਜ ਕਮਰਿਆਂ 'ਚ ਸਮਰੀਤ ਨੇ ਪੋਚਾ ਲਾਤਾ, ਬਰਾਂਡੇ 'ਚ ਵੀ ਲਾਤਾ ਸੀ, ਫਿਰ ਪਿੱਛੇ ਮੈਂ ਲਾਤਾ ਉੱਥੇ, ਕਿਉਂਕਿ ਹਜੇ ਛੋਟੇ ਨੇ।
ਹੈ ਮਿੱਟੀ ਮਿੱਟੀ ਹੈ। ਦਾਲ ਖਾ ਕੇ ਖਾ ਲਾ। ਖਾ ਲਈ।
ਚਲੋ ਜੀ, ਢੇਰੀ ਦਈ ਆਪਾਂ ਚੱਕ ਤੇ ਰੋਟੀ ਖਾਂਦੇ ਆ, ਫਿਰ ਦੇਖਦੇ ਆ ਕੀ ਕੰਮ।
ਕਾਲੀ ਪਾ ਦੇ। ਮੰਮਾ, ਮੈਂ ਕਰਨਾ।
ਲਓ ਜੀ, ਅੱਜ ਮੌਸਮ ਤਾਂ ਹੈਗਾ ਬਹੁਤ ਸੋਹਣਾ, ਪਰ ਮੀਂਹ ਨਹੀਂ ਆਇਆ। ਪਰ ਆਪਣੇ ਉਧਰ ਪੇਕੇ ਪਿੰਡ ਮੇਰੇ ਬਹੁਤ ਮੀਂਹ ਆ ਗਿਆ, ਉੱਥੇ ਵਧੀਆ ਠੰਡ ਠਾਰੀ ਹੈ। ਆਪਣੇ ਨਾ ਪਸ਼ੂ ਅੱਗੇ ਅੰਦਰ ਹੁੰਦੇ ਸੀਗੇ ਤੇ ਅੱਜ ਆਪਾਂ ਪਸ਼ੂ ਬੰਨੇ ਹੈਗੇ ਬਾਹਰ, ਕਿਉਂਕਿ ਪਹਿਲਾਂ ਵੀ ਨਾ ਆਪਣੇ ਪਸ਼ੂ ਜਿਹੜੇ ਆ ਨਿੰਮ ਥੱਲੇ ਇੱਧਰ ਨੀਚੇ ਇੱਥੇ ਜਾਣੀ ਕਿ ਨਿੰਮ ਦੇ ਨੀਚੇ ਹੁੰਦੇ ਸੀਗੇ, ਵਧੀਆ ਆਰਾਮਦਾਰੀ ਦੇ ਨਾਲ। ਜਿਵੇਂ ਅੱਜ ਦੇਖੋ ਬੈਠੀਆਂ ਵਧੀਆ, ਕੁਛ ਤਾਂ ਹਵਾ ਵਗਦੀ ਹੈ ਨਾ ਬਾਹਰ, ਅੰਦਰ ਨਾਲੋਂ ਬਾਹਰ ਫਰਕ ਹੁੰਦਾ ਹੈਗਾ। ਮੈਂ ਚੱਲ ਗੇੜਾ ਮਾਰ ਆਈਏ। ਨਹੀਂ ਅੱਗੇ ਨਾ ਇੱਥੇ ਹੁੰਦੇ ਸੀ ਵਧੀਆ, ਇੱਥੇ ਪੱਖਾ ਲਾ ਦਿੰਦੇ ਸੀ ਤੇ ਇੱਥੇ ਬੈਠੇ ਰਹਿੰਦੇ ਸੀ ਸਾਰੀ ਦਿਹਾੜੀ। ਹੁਣ ਥੋੜਾ ਥੋੜਾ ਜਿਹਾ ਨਿੰਮ ਫੁੱਟਣ ਲੱਗੇ ਇੱਥੋਂ ਹੀ। ਬਹਿ ਜਾ ਬਹਿ ਜਾ, ਖੜੀ ਕਿਉਂ ਹੋ ਗਈ? ਮੈਂ ਚੱਲ ਇੱਕ ਵਾਰੀ ਗੇੜਾ ਮਾਰ ਆਈਏ, ਫਿਰ ਆਪਾਂ ਮਸ਼ੀਨ ਡਾਉਣੇ ਆ। ਕਿਵੇਂ? ਵਾਹ, ਐਡਾ ਵੱਡਾ ਚੁੱਲ੍ਹਾ ਬਣਾਇਆ,
ਜੰਮ ਗਿਆ ਮੰਮਾ ਇੱਥੇ। ਜੰਮ ਗਿਆ।
ਬਹੁਤ ਸੋਹਣਾ।
ਮਿੱਟੀ ਦਾ ਬਣਾਇਆ ਨਾ।
ਚਲੋ ਕਿਤੇ ਨਾ ਕਿਤੇ ਤਾਂ ਮੀਂਹ ਪਿਆ ਤੇ ਆਪਣੇ ਵੀ ਜ਼ਰੂਰ ਆਊਗਾ।
ਮਿੱਟੀ ਪੱਟ ਕੇ।
ਕਰਦੇ ਆ ਕੰਮ ਕਰ ਨਾ ਕਹੀ ਵੱਜਣੀ ਆ ਤੇਰੇ। ਚਲੋ ਚੱਲੀਏ, ਦੇਖ ਕੇ ਰਾਮਦੀਆਂ ਗਈਆਂ ਇਹ। ਇਹ ਵੀ ਬਾਹਲੀ ਗਰਮੀ 'ਚ ਹੀ ਸਵਾਦ ਲੱਗਦੀ ਹੈ। ਅੱਜ ਐਵੇਂ ਜਿਹਾ ਲੱਗਦਾ ਗਾ ਵੀ ਠੰਡ ਜੀ ਹੈ ਨਾ। ਮੈਂ ਰਾਤ ਬਣਾ ਕੇ ਰੱਖਤੀ ਸੀਗੀ, ਮੈਂ ਕਿਹਾ ਚਲ ਖਾ ਲੈਣਗੀਆਂ, ਪਰ ਅੱਜ ਕੁਛ ਮੌਸਮ ਦਾ ਫਰਕ ਜਿਹਾ ਲੱਗਦਾ।
ਮੰਮਾ, ਪਾ ਦੋ।
ਲੈ ਮੈਂ ਕੱਟ ਕੇ ਪਾਵਾਂ, ਲੈ ਮੈਂ ਕੱਟ ਕੇ ਪਾਵਾਂ ਪੁੱਤ, ਕੱਟ ਕੇ ਕਹੀ ਜਾਂਦੀ ਉਹਦੇ 'ਚ।
ਓਏ ਮੰਮਾ, ਪਾਉ।
ਬੀਬੀ ਨੂੰ ਦੇ ਦਾਂਗੇ, ਬੀਬੀ ਖਾ ਲੂ।
ਆਈਸਕ੍ਰੀਮ। ਸਮਰੀਤ, ਨੀਤ ਆ ਗਈ। ਤੇਰੀ ਨਹੀਂ ਆਈ?
ਤੇਰੀ ਨਹੀਂ ਆਈ, ਉਹਨੂੰ ਕਹਿਣੀ ਹੈਗੀ।
ਨਾ।
ਅੱਛਾ ਤੇਰੀ
ਆ ਗਈ ਨੀਤ।
ਬੀਬੀ ਨੇ ਕਿਹਾ ਇੱਕ ਸਪੂਨ ਹੋਰ ਲਿਆਈ ਕਿ ਹੈਗੇ ਆ? ਬਸ ਹੈਗੇ ਆ।
ਹੈਗੇ 3 ਆ।
ਦੇਖਾ ਮਿੱਠਾ।
ਟੇਸਟੀ। ਮੈਨੂੰ ਵੀ ਖਾ ਲੈਣ ਦੋ।
ਅੱਜ ਤਾਂ ਠੰਡੀ ਠੰਡੀ ਲੱਗਦੀ ਆ। ਲੈ ਖਾ ਲਾ ਪੁੱਤ। ਲਓ ਜੀ, ਟਾਈਮ ਹੋ ਗਿਆ 3 ਦਾ। ਵੈਸੇ ਮੈਂ ਨਾ ਪਸ਼ੂ ਨੂੰ ਲੇਟੀਆਂ ਚਾਰਨ ਤੋਂ ਹੋ ਗਈ ਲੇਟ, ਤੇ ਆਹ ਵਾਲੀ ਸ਼ਰਟ ਦੀ ਜਿਹੜੀ ਆਪਾਂ ਹੁਣ ਕਟਿੰਗ ਕਰੂੰਗੀ, ਮੈਂ ਰੱਖਤੀ ਸੀਗੀ ਭਿਉਂ ਕੇ, ਜਾਣੀ ਕਿ ਸੁੱਕਣੀ ਪਾਤੀ ਸੀਗੀ। ਤੇ ਹੁਣ ਆਪਣੇ ਜਿਹੜੇ ਬਾਟਮ ਦਾ ਸਾਰਾ ਕੰਮ ਨਿਬੜ ਗਿਆ, ਹੁਣ ਓਨਲੀ ਸ਼ਰਟ ਰਹਿ ਗਈ ਆਪਣੇ ਕੋਲ ਦੋ ਤੇ ਇੱਕ ਰਹਿ ਗਿਆ ਬੀਬੀ ਜੀ ਦਾ ਸੂਟ। ਤੇ ਬਸ ਮੈਂ ਦੇਣੀ ਹੈ, ਟਾਈਮ ਲੱਗਿਆ ਤਾਂ, ਕਿਉਂਕਿ ਅੱਜ ਪੱਠਿਆਂ ਚਾਰਿਆਂ ਦਾ ਵੀ ਕੰਮ ਆਪ ਨੂੰ ਕਰਨਾ ਪੈਣਾ, ਖੇਤ ਨੇ। ਹੁਣ ਮੈਂ ਦੇਣੀ ਹੈ, ਪਹਿਲਾਂ ਲੇਟੀ ਵੀ ਚਾਰ ਹੀ ਆਵਾਂ, ਕਿਉਂਕਿ 2 ਦਿਨ ਹੋ ਗਏ ਮੈਂ ਭੁੱਲ ਜਾਂਦੀ ਹਾਂ ਕਿ ਲੇਟੀ ਚਾਰਨੀ, ਫਿਰ ਪੱਠਿਆਂ ਦੇ ਨਾਲ ਹੀ ਉਹ ਪਾਉਣੀ ਆ। ਖਿੜਕੀ ਬੰਦ ਕਰ, ਕਰ ਖਿੜਕੀ ਬੰਦ, ਜੇ ਇੱਧਰੋਂ ਕੁਛ ਅੰਦਰ ਰੂਮ ਚ ਵੜ ਗਿਆ ਫੇਰ। ਚੱਲ ਉਧਰ ਸਮਰੀਤ, ਪਾਸੇ ਹੋ ਜਾ, ਨਹੀਂ ਕੁੱਟੂ ਫਿਰ ਮੈਂ।
ਖੜ ਜਾ, ਉਹਨੂੰ ਆ ਚੱਕ ਲੈਣ ਦੋ।
ਪਾਸੇ ਹੋ ਜਾ ਪਲੀਜ਼, ਮੈਂ ਕੰਮ ਕਰਨਾ ਹੈ। ਹੁਣ ਖੋਲਿਓ ਸਹੀ ਤੁਸੀਂ,
ਖੋਲ ਲੈਂਦੇ।
ਛਿੱਤਰ ਵੀ ਪੈਣਗੇ ਫਿਰ। ਲੈ ਕੈਲਸ਼ੀਅਮ ਚੱਕ ਕੇ ਲਿਆਵਾਂ। ਰੱਬ ਤਾਂ ਸਾਡੇ ਨਾਲ ਝੇੜ ਜੀ ਕਰ ਗਿਆ, ਲਿਆ ਕੇ ਇੰਨਾ ਝੱਖੜ ਝੋਲਾ ਜਿਹਾ ਹਨਾ, ਇੰਨਾ ਵਧੀਆ ਮੌਸਮ ਬਣ ਕੇ ਤੇ ਇੱਕ ਬੂੰਦ ਵੀ ਨਹੀਂ ਡਿੱਗੀ ਹੈਗੀ ਗੀ। ਵੈਸੇ ਆਸੇ ਪਾਸੇ ਤਾਂ ਸਾਰੇ ਕਿਤੇ ਮੀਂਹ ਪੈ ਗਿਆ, ਸਾਡੇ ਨਹੀਂ ਪਿਆ ਹੈਗਾ। ਪੈ ਜੂਗਾ ਸਾਡੇ ਵੀ ਹੁਣ, ਤੈਨੂੰ ਪੈ ਜੂਗਾ।
ਪੈ ਜੇ।
ਲੈ ਬਈ, ਆਈਡੀਏ ਨਾਲ ਪਾਤਾ ਆਪਾਂ ਕੈਲਸ਼ੀਅਮ
ਮੰਮੀ, ਕੀੜੇ ਲੱਗੀ ਜਾਂਦੀ।
ਕਾਸ ਨੂੰ।
ਉਹ ਦੇਖ।
ਕੀੜੀਆਂ ਨੇ ਤਾਂ ਸਾਡੇ ਬਦਲੇ ਹੀ ਲੈ ਲਏ ਜੇ ਮੌਸਮ। ਆਏ ਹਾਏ, ਅੱਜ ਲੇਟੀ ਵੀ ਸਿੱਟ ਕੇ ਆਉਣੀ ਪਊਗੀ, ਖਤਮ ਹੋ ਗਈ। ਮੈਂ ਦੱਸਣੀ ਭੁੱਲ ਗਈ ਤੜਕੇ ਇਹਨਾਂ ਨੂੰ। ਹੁਣ ਖਿੜਕੀ ਨਹੀਂ ਖੋਲਣੀ ਹੈਗੀ ਗੀ, ਠੀਕ ਹੈ?
ਪਿੰਕ ਪਿੰਕ ਹੋ ਗਿਆ ਸਾਰਾ ਕੁਝ, ਪਿੰਕ ਪਿੰਕ।
ਤੇ ਪਿੰਕ ਹੀ ਹੈ ਸੂਟ ਨਾਲ ਦਾ।
ਖਿਚੜੀ ਆ ਉਹਨਾਂ ਦੀ ਤਾਂ।
ਖਿਚੜੀ। ਅੱਜ ਬੀਬੀ ਨੂੰ ਕਾਹਲੀ ਲੱਗੀ ਪਈ ਹੈ ਬੱਦਲਾਂ ਨੂੰ ਦੇਖ ਕੇ ਵੀ ਮੈਂ ਬਾਹਰ ਵਗ ਜਾ। ਮੈਂ ਕਿਹਾ ਹਜੇ 3 ਵਜੇ, ਕਰਨਾ ਕੀ ਹੈ ਬਾਹਰ ਆ ਕੇ ਤੂੰ।
ਜੰਮੀ ਪਈ ਹੈ ਜਮਾ। ਅੱਗੇ ਤਾਂ ਨਾ ਖੁਰਨੀਆਂ ਜਿਹੀਆਂ ਤੇ ਹੁੰਦੀਆਂ ਸੀ, ਮੈਂ ਤਾਂ ਖੁਰਨੀ 'ਚ ਹੀ ਪਾ ਆਉਂਦੀ ਹੁੰਦੀ ਸੀ। ਅੱਜ ਬਾਹਰ ਹੈ, ਪਹਿਲਾਂ ਮੇਰਾ ਇਰਾਦਾ ਨਹੀਂ ਸੀਗਾ ਪਾਉਣ ਤੇ, ਮੈਂ ਕਿਹਾ ਨਾ ਪੱਠਿਆਂ 'ਚ ਹੀ ਪਾ ਦੂੰ।
ਪਿੱਪੜ ਪਿੱਪੜ ਪੈ ਪੈ ਡਿੱਚ ਬੜਿੱਚ ਬਣਾਇਆ।
ਆ ਗਈ ਛਿੱਤਰਾਂ ਦੀ ਲਾਇਕ।
ਆਹਾ, ਪਿੰਕ ਪਿੰਕ ਆਨੀ।
ਚੱਕੇਂਗੀ ਕੁਛ?
ਸ਼ਿਕਾਇਤ ਓਏ।
ਚੱਕੇਂਗੀ ਕੁਛ?
ਆਹ ਜਾ।
ਕੀੜੀਆਂ ਤਾਂ ਨੀ ਲੱਗੀਆਂ ਕਿਤੇ, ਚੁੰਬੜ ਜਾਣ। ਕੋਈ ਬਾਰਿਸ਼ ਨਹੀਂ ਆਈ।
ਤੁਸੀਂ ਕਹਿੰਦੇ ਸੀ ਪਰ ਬਾਰਿਸ਼ ਨਹੀਂ। ਬੱਦਲ ਹੀ ਚੜ ਗਏ ਹੁੰਦੇ ਆ।
ਥੋੜਾ ਕਿੱਥੇ ਹੋਈ?
ਥੋੜਾ ਨੂੰ ਪਤਾ ਨਹੀਂ।
ਜਮੀ।
ਅੱਜ ਅਸੀਂ ਬਾਹਰ ਚ ਬੰਦਾ ਬੰਦਾ
ਬਾਹਰ ਚ ਮੰਜਾ ਲਾਇਆ, ਬਾਹਰ ਹੀ ਸੋਹਣੀ ਹਵਾ ਆਉਂਦੀ ਹੈ।
ਦਾਦੀ ਵੀ ਦੂਰੀ ਹੁੰਦੀ ਹੈ।
ਗਾਨਾਂ ਨੂੰ ਛਾਂ ਆਈ ਪਈ ਆ। ਗਾਨਾਂ ਨੂੰ ਬਣਾ ਲੈ।
ਤਾਂ ਗਈਆਂ ਦੀ ਨਹੀਂ ਹੈ।
ਗਾਈਆਂ ਦੀ।
ਨਵੂ ਪੱਠੇ ਪਾ ਰਹੀ ਹੈ ਬੱਚੀਆਂ ਨੂੰ।
ਹਾਂ, ਉਹ ਵੀ।
ਆਪਾਂ ਵੀ ਪਾਉਣ ਲੱਗੇ ਆ ਪੱਠੇ।
ਛੱਡ ਕੁਕੜੀ ਖਾ ਲਿਆ। ਖਾ ਲੋ ਤੂੰ ਇਹਦੇ ਵਿੱਚ ਖਾ।
ਕੱਲ ਇੱਥੇ ਵੜਿਆ ਸੀਗਾ ਮੈਂ ਕਿਹਾ।
ਹਾਂ ਯਾਰ, ਬਾਹਰ ਮੈਂ ਤਾਂ ਡਾਟ ਹੀ ਪੈ ਗਿਆ।
ਆਹ ਦੇਖੀ ਕਿੱਡਾ ਵੱਡਾ ਟੋਕਰਾ ਲਿਆਂਦਾ, ਮੇਰੇ ਵਰਗੀ ਇਹਨੂੰ ਕਿੱਥੋਂ ਚੱਕ ਲੂਗੀ।
ਇੱਥੇ ਵੜ ਗਏ ਸੀ ਮੰਮੀ ਤੂੜੀ ਚ।
ਇਹਦੇ 'ਚ ਵੜਿਆ ਪਾਥੀਆਂ 'ਚ ਇੱਥੇ।
ਇੱਧਰ ਬਚ ਕੇ ਰਿਹਾ ਕਰੋ, ਦੰਦੀ ਵੜਨਾ।
ਐ ਨਹੀਂ ਪਤਾ ਵੀ ਇੱਥੇ ਹੈਗਾ ਕਿ ਨਿਕਲ ਗਿਆ ਇੱਥੋਂ।
ਨਿਕਲ ਗਿਆ ਹੁਣ ਤਾਂ।
ਹੈਂ?
ਨਿਕਲ ਗਿਆ ਹੋਊਗਾ, ਬਾਹਰ ਜਾ ਵੜਿਆ ਹੋਊਗਾ ਹੁਣ ਤਾਂ।
ਕਿੱਥੇ ਵੜਿਆ ਤੂੜੀ ਦੇ?
ਉਰੇ ਆ ਮੇਰੇ ਉੱਤੇ।
ਆਪਣੇ ਬੱਚਿਆਂ ਦੀ ਨੀਰਾ ਖਾਈ ਜਾਂਦੀ ਆ।
ਗੱਲ ਸੁਣ ਲੈ ਪੁੱਤ ਬੀਬੀ ਦੀ।
ਹਾਂਜੀ ਹਾਂਜੀ ਹਾਂਜੀ।
ਐ ਕਰ, ਉਹ ਲੈ ਕੇ ਨਾ ਥਾਲੀ ਜੀ ਤੇ ਟੋਕਰੀ ਜਿਹੜੇ ਆਲੂ ਪਏ ਆ, ਤੇ ਉਹ ਸੜਕ ਤੇ ਸੁੱਟਿਆ ਆਇਆ ਕਰ।
ਇਹ ਤਾਂ ਨੀ ਬੀਬੀ ਦਿੱਤੇ ਆ।
ਸੁੱਟ ਦੂਗੀ ਦੋ ਤਾਂ ਟੋਕਰੀਆਂ।
ਫਿੱਟੇ ਨਹੀਂ ਨਾ ਮੈਥੋਂ ਤਾਂ।
ਥਾਲੀ ਚ ਪਾ ਦਿਆ ਕਰ ਉਹ ਚ, ਗਲੀ ਗੋਹੇ ਕੂੜੇ ਵਾਲੀ ਥਾਲੀ ਜੀ ਆ।
ਅਨਬੂ ਵੀ ਤਿਆਰੀ ਲੱਗੀ ਪਈ ਆ।
ਕਿਉਂ ਔਖੀ ਹੋਈ ਜਾਨੀ ਐ? ਧੁੱਪ ਹੈਗੀ, ਇੱਥੇ ਬਹਿ ਜਾ ਤੁਸੀਂ ਬੀਬੀ ਕੋਲ, ਬੀਬੀ ਨੂੰ ਪਿਆਜ਼ ਫੜਾ ਦਿਓ ਯਾਰ, ਅੱਜ ਸਬਜ਼ੀ ਕਾਹਦੀ ਬਣਾ ਗਏ? ਪਾਪਾ ਕੀ ਪਤਾ ਕਦੋਂ ਆਊਗਾ, ਹਜੇ ਤੱਕ ਆਈ ਹੁੰਦਾ ਬਸ ਨਹੀਂ ਪਤਾ।
ਨਹੀਂ ਬਾਤ।
ਕਿਹੜਾ? ਇਹ ਹੁਣ ਕਹੋ ਤੜਾਉਣ ਲੱਗ ਜੇ ਕੋਈ ਵੱਢ ਦੇ ਇਹਨੂੰ ਤਾਂ ਫਿਰ ਤੇ ਲੱਗ ਜਾ ਕਰੇਂਗੀ ਇੱਥੇ ਚ। ਜੇ ਕੋਈ ਵੱਢੇ ਤਾਂ ਤਾਂ ਹੀ ਆ।
ਮੈਂ ਤਾਂ ਆਖਿਆ, ਮੈਂ ਕਿਹਾ ਜੀ ਭਿੰਡੀਆਂ ਭੁੰਡੀਆਂ ਲਿਆਇਆ ਹੋ।
ਭਿੰਡੀਆਂ ਹੈ ਹੀ ਨਹੀਂ, ਮੱਚ ਗਈਆਂ ਬੱਲਾਂ।
ਉਧਰ ਰੱਖ ਜਾਂਦੇ ਸਿੱਖ ਲੱਗੂਆਂ
ਪੱਠੇ ਪਾ ਕੇ ਸੇਕ ਨਿਕਲਣ ਲੱਗ ਗਿਆ। ਇੱਥੇ ਤਾਂ ਕਿੱਡੀ ਸੋਹਣੀ ਹਵਾ ਵਗਦੀ ਹੈ ਨਾ, ਆਪਾਂ ਅੱਗੇ ਇੱਥੇ ਹੀ ਬਹਿੰਦੇ ਹੁੰਦੇ
ਹਾਂ, ਮੈਂ ਉੱਥੇ ਬਹਿ ਜਾਂਦਾ, ਮੈਨੂੰ ਸੇਕ ਹੁੰਦਾ ਉੱਥੇ।
ਹੋਰ।
ਇਸ ਵੇਲੇ।
ਇੱਥੇ ਕਿੱਡੀ ਸੋਹਣੀ ਹਵਾ ਵਗਦੀ ਹੈ। ਉਹ ਬੈਠ ਜੀ ਖੁੱਲੀ ਨਹੀਂ ਉੱਥੋਂ। ਬੰਨ੍ਹ ਦੇਣਗੇ ਆਪੇ ਆ ਕੇ। ਓਹੋ।
ਆ ਤਾਂ ਕੋਈ ਖੱਖੜੀ ਖੁੱਖੜੀ ਵੀ ਹੈ ਕੋਈ।
ਕੀ ਕਰਨੀਆਂ ਰੋਜ਼ ਬੀਬੀ ਖੱਖੜੀਆਂ? ਕਿੰਨੇ ਦਿਨ ਹੋ ਗਏ?
ਦਾਲ ਚ ਪਾ ਦੇ।
ਹਾਂ, ਡੇਲੀ ਡੇਲੀ ਕੋ। ਪਿਆਵਾਂ ਛੋਲੇ ਫਿਰ? ਵਧੀਆ ਬਣਦੀ ਹੁੰਦਾ ਦਲਿਆ ਛੋਲਿਆਂ ਦੀ।
बोर हो रहे हैं।
ਕੱਲੇ ਬਣਾਵਾਂਗੇ।
ਕੱਲੇ ਬਣਾ ਕੋਟ ਲਿਓ, ਹਨਾ?
बोर हो रहे, क्या करें?
ਖੇਡ ਲਓ, ਬੋਰ ਹੋ ਰਹੇ ਹਾਂ।
ਕੋਟ ਲਿਓ।
का?
ਘੋਟੇ ਤਾਂ ਜਾਣਗੇ।
ਹਾਂ, ਵਧੀਆ ਬਣ ਜੂ, ਕੱਲੇ ਹੀ ਭਿਉਂਦੇ। ਕੌਲੀ ਚ ਜ਼ਿਆਦੇ ਪਾ ਦੂ ਤੜਕੇ ਤਾਂ ਵੀਰੀ ਮੱਲ ਵੀ ਹੋ।
ਸਿਮੂ।
ਨਹੀਂ, ਮੈਂ ਤੜਕੇ ਨੂੰ ਨਹੀਂ।
ਸੂਟ ਹਜੇ ਪੂਰੇ ਕੰਪਲੀਟ ਨਹੀਂ ਹੋਏ ਤੇ ਦੁਪੱਟੇ ਚਲ ਆਪਣੇ ਆ ਗਏ ਡਾਈ ਹੋ ਕੇ। ਇੱਕ ਤਾਂ ਆਹ ਵਾਲਾ ਤੇ ਇੱਕ ਆਹ ਸੀਗਾ ਮੇਰਾ ਮਸਲੀਨ ਦਾ ਦੁਪੱਟਾ ਹਨਾ, ਪ੍ਰੈਸ ਕਰਨੇ ਪੈਣਗੇ, ਵਲ ਜੇ ਪੈ ਗਏ। ਇੱਕ ਬੇਬੀ ਪਿੰਕ। ਹਾਏ, ਆ ਉਹਨੇ ਲਾਈਟ ਕਰਤਾ ਦੁਪੱਟਾ। ਨਹੀਂ, ਇਹ ਡਾਰਕ ਸੀਗਾ। ਨਹੀਂ ਪਤਾ ਕਿਉਂ ਨਹੀਂ, ਫਿਰ ਤੁਸੀਂ ਥੋੜਾ ਜਿਹਾ ਦੁਬਾਰੇ ਉਹ ਕਰਵਾ ਲਿਆਇਓ। ਐਂ ਤਾਂ ਗੱਲ ਨਹੀਂ ਬਣਨੀ ਗੀ। ਮੈਂ ਕਟਿੰਗ ਭਾਲਦੀ ਹਾਂ, ਮੈਂ ਹੁਣੇ ਦਿਖਾ ਦਿੰਦੀ ਹਾਂ ਤੁਹਾਨੂੰ। ਇਹਦਾ ਕਾਫੀ ਫਰਕ ਹੈ। ਆਹ ਤਾਂ ਮੈਚ ਕਰਦਾ, ਚਲ ਆ ਵੀ ਮਿਲਦਾ, ਆ ਵੀ ਮੈਨੂੰ ਪਤਾ ਮਿਲਦਾ, ਬੇਬੀ ਪਿੰਕ ਵੀ ਮਿਲਦਾ। ਕਟਿੰਗ ਦਾ ਦੇਖੋ ਨੇ ਕੀ ਹਾਲ ਕਰਤਾ ਸਮਰੀਤ ਕੌਰ ਨੇ, ਨਵਰੀਤ ਨੇ। ਆਹ ਮਿਲਾ ਕੇ ਲਿਆਉਣੀ ਆ, ਇਹਦਾ ਮੈਨੂੰ ਡਾਊਟ ਹੈ। ਆਹ ਵਾਲਾ ਨਹੀਂ ਜੱਚ ਰਿਹਾ। ਇੱਥੇ ਜੇ ਕਟਿੰਗ ਪਈ ਸੀਗੀ। ਨਹੀਂ, ਇਹਦਾ ਬਾਹਲਾ ਫਰਕ ਪਾਤਾ। ਲੈ, ਦਿਨ ਰਾਤ ਦਾ ਫਰਕ ਪਿਆਗਾ।
ਕਿ ਆਏਂ ਥੋੜੀ ਸੀ ਤੇ ਹੋਰ, ਉਹ ਤਾਂ ਦੇਖ ਕੇ ਪਤਾ ਲੱਗ ਗਿਆ ਸੀ ਮੈਨੂੰ।
ਤੇਰਾ ਚੁੰਨੀ ਤਾਂ ਨਹੀਂ ਹੋਣੀ?
ਨਹੀਂ, ਚੁੰਨੀ ਤਾਂ ਮੇਰੀ ਟੈਬੀ ਦੀ ਉਹ ਵੀ ਹੈਗੀ।
ਚੱਲ ਕਰਾ ਲਿਆ ਹੁਣ ਅਸੀਂ ਸਵੇਰੇ ਜਾ।
ਕੱਲ ਨੂੰ ਲੈ ਜਾਓ ਦੁਬਾਰੇ, ਉਹਨਾਂ ਕਾ ਸਹੀ ਕਰਕੇ ਦੇ
ਇਹ ਹੁਣ ਕਰਕੇ ਨਾ ਸਵੇਰੇ ਉਹ ਹੋਊਗਾ।
ਕੀ? ਪਾਇਆ ਹੋਇਆ ਬੀਬੀ ਨੂੰ। ਬੀਬੀ ਅੱਜ ਗੇਟ 'ਚ ਆ ਕੇ ਬੈਠੀ ਤੇ ਬੀਬੀ ਦੀਆਂ ਸਹੇਲੀਆਂ ਵੀ ਮਿਲ ਗਈਆਂ ਆ ਕੇ। ਹਨਾ ਬੀਬੀ? ਮੈਂ ਕਿਹਾ ਬੀਬੀ ਜੇ ਗੇਟ 'ਚ ਜਾ ਕੇ ਬੈਠੀ ਆ ਤਾਂ ਸਹੇਲੀਆਂ ਵੀ ਆ ਗਈਆਂ ਤੇਰੇ ਕੋਲੇ। ਕਿਉਂਕਿ ਗੇਟ 'ਚ ਬੈਠੀ ਆ ਨਾ, ਦੇਖ ਕੇ ਤਾਂ ਕੋਈ ਡੱਡ ਭੈਣ ਆ ਹੀ ਜਾਂਦੀ ਹੈ। ਬੈਠੀ ਰਹੀਆਂ, ਬੈਠੀਆਂ ਰਹੀਆਂ ਬੀਬੀ ਵਰਗੀਆਂ ਦੋਨੋਂ, ਗੱਲਾਂ ਮਾਰੀ ਗਈਆਂ। ਤੇ ਆਪਾਂ ਆ ਗਏ ਸੀ ਰਸੋਈ ਦੇ ਵਿੱਚ, ਤੜਕਾ ਲਾਉਂਦੀ ਲਾਉਂਦੀ ਉਧਰ ਫੋਨ ਚਾਰਜ ਤੇ ਲੱਗਿਆ ਹੋਇਆ ਸੀ, ਦੇਖਣ ਗਈ ਸੀ। ਆਪਾਂ ਬਣਾਉਣ ਲੱਗੇ ਅੱਜ ਦਾਲ ਬਣਾਉਣੇ ਆ ਦਲੇ ਛੋਲਿਆਂ ਦੀ। ਮੈਂ ਭਿਉਂ ਕੇ ਰੱਖ ਗਈ ਸੀ ਧਾਰਾਂ ਕੱਢਣ ਤੋਂ ਪਹਿਲਾਂ। ਆਹ ਮੈਂ ਕਿਹਾ ਛਿਲਕਾ ਜਿਹਾ ਜਿਹੜਾ ਲਹਿ ਜੂਗਾ। ਬੀਬੀ ਮੈਨੂੰ ਕਹੀ ਜਾਂਦੀ, ਕਹਿੰਦੀ ਹੈ ਕਿ ਮੈਨੂੰ ਘਰੇ ਲੈ ਜਾ, ਕਹਿੰਦੀ ਮੰਜਾ। ਮੈਂ ਕਿਹਾ ਵੀ ਘਰ ਹੀ ਆ, ਘਰ ਦੇ ਵਿੱਚ ਤਾਂ ਬੈਠੇ ਹੋ। ਹੁਣ ਉਹਨਾਂ ਨੂੰ ਐਂ ਲੱਗਿਆ ਪਿਆ ਵੀ ਮੈਂ ਛੇਤੀ ਛੇਤੀ ਉੱਥੇ ਜਾ ਵੜਾਂ ਵਿਹੜੇ ਦੇ ਵਿੱਚ ਅੰਦਰ। ਹਾਸੀ ਤਾਂ ਐ ਨਿਕਲ, ਕਹਿੰਦੀ ਮੈਨੂੰ ਘਰੇ ਲੈ ਜਾ। ਮੈਂ ਕਿਹਾ ਹੁਣ ਕਿਹੜਾ ਘਰ ਤੋਂ ਬਾਹਰ ਆ? ਕਹਿੰਦੀ ਇਹ ਤਾਂ ਮੈਂ ਗੇਟ 'ਚ ਬੈਠੀ ਆ। ਐਤਕੀ ਨਹੀਂ, ਇਸ ਵਾਰ ਹੀ ਨਹੀਂ ਅਸੀਂ ਗਏ ਹੈਗੇ ਗੇ ਵੀ ਚੱਲ ਏਸੀ ਵਾਲੇ ਰੂਮ ਦੇ ਵਿੱਚ ਬੈਠੇ ਰਹਿੰਦੇ ਆ। ਨਹੀਂ ਤਾਂ ਨਾ ਅਸੀਂ ਜਿਵੇਂ ਕਿ ਤਿੰਨ ਵਾਲੀ ਹਨਾ ਚਾਹ ਪੀ ਕੇ ਤੇ ਗੇਟ 'ਚ ਉੱਥੇ ਮੰਜੇ ਲੈ ਜਾਂਦੇ, ਵਧੀਆ ਉੱਥੇ ਪੱਖਾ ਲਾ ਲੈਂਦੇ, ਬੈਠੇ ਰਹਿੰਦੇ ਸਾਰੇ। ਅੱਜ ਬੀਬੀ ਆਪ ਹੀ ਹਵਾ ਸੋਹਣੀ ਚੱਲਦੀ ਦੇਖ ਕੇ ਕਹਿੰਦੀ ਮੇਰਾ ਮੰਜਾ ਉੱਥੇ ਲੈ ਕੇ ਜਾਓ, ਨਾਲੇ ਇੰਨੇ ਬਹਾਨੇ ਨਾਲ ਚੱਲ ਤੁਰ ਆਈ। ਆਣਾ ਇੱਧਰ ਤੁਸੀਂ? ਆਉਣਾ? ਆਹੋ, ਐਵੇਂ ਕਿਹੜੇ ਵੇਲੇ ਭਾਗ ਜਾਂਦੇ। ਆ ਜਾਓ ਫਿਰ। ਆ ਹੈਗਾ ਮੰਜਾ, ਇਹਦੀ ਵੀ ਚਾਦਰ ਚੜਾਉਣੀ ਹੈ, ਮੈਂ ਧੋਤੀ ਸੀ ਚਾਦਰ ਅੱਜ।
ਮੰਮਾ ਜੀ, ਕੀ ਕਰਦੇ ਹੋ? ਮੰਮਾ ਜੀ ਆਟਾ ਗੁੰਨ ਕੇ ਤੇ ਰੋਟੀਆਂ ਪਕਾਉਂਦੇ ਆ। ਫੁੱਲੀ ਫੁੱਲੀ।
ਜੇ ਆਟਾ ਗੁੰਨਾਂਗੇ ਤਾਂ ਫੇਰ ਹੀ ਰੋਟੀ ਬਣੂਗੀ, ਪੇੜਾ ਕਰਾਂਗੇ ਤਾਂ ਰੋਟੀ ਬੇਲਾਂਗੇ ਤਾਂ ਫੇਰ ਹੀ ਤਵੇ ਤੇ ਪਊਗੀ।
ਤੇਰਾ ਇਸ਼ਕ ਦਾ ਅੱਖਾਂ ਹੈ।
ਹੁਣ ਨਹਾ ਲਿਓ।
ਠੀਕ ਹੈ।
ਠੀਕ ਹੈ।
ਠੀਕ ਹੈ।
ਅੱਜ ਮੈਂ ਤੁਹਾਡੀ ਵੇਟ ਕਰ ਕਰਕੇ ਫੇਰ ਰੋਟੀ ਲੱਗੀ ਆ, ਮੈਂ ਕਿਹਾ ਟਾਈਮ ਹੀ ਨਹੀਂ ਗਿਆ। ਹੁਣ ਅੱਜ ਰੋਟੀ ਖਾ ਲੈਣਾ ਆ ਕੇ।
ਮੰਮਾ, ਸੁਬਹ ਨਾ ਮੈਂ 5 ਵਜੇ ਉਠਾ ਦੀ ਮੈਨੂੰ।
ਕਾਹਤੋਂ?
ਕਿਉਂਕਿ ਅਸੀਂ ਅੱਜ ਬੜਾ ਵਧੀਆ ਖੇਡੇ, ਹਾਸੀ ਵੀ ਆਈ ਇਹਦੇ ਵਿੱਚ।
ਤੇ ਫਿਰ 5 ਵਜੇ ਉੱਠ ਕੇ ਖੇਡਣਾ?
ਹਾਂ, 5 ਵਜੇ। ਉਹ ਨਾ ਮੇਰੀ ਜੈਸਮੀਨ ਆਪਣੇ ਘਰੇ ਆਊਗੀ, ਫਿਰ ਹਨਾ 5 ਵਜੇ ਉਠਾ ਦੇ।
5 ਵਜੇ ਕਿੰਨਾ ਹਨੇਰਾ ਹੁੰਦਾ?
ਫਿਰ ਮੈਨੂੰ 7 ਵਜੇ ਉਠਾ ਦੀ।
ਹਾਂ, 5 ਤੋਂ 7 ਦੇ ਵਿੱਚ ਪਾਪਾ ਬੁਲਾਉਂਦੇ, ਬਸ ਹੁਣ।
ਬਸ।
ਲਓ ਜੀ, ਰੋਟੀ ਪਾਣੀ ਲੱਗੇ ਸੀਗੇ ਛਕਣ ਤੇ ਟਾਈਮ ਹੋ ਗਿਆ ਕਾਫੀ। ਹਾਂਜੀ, ਗਏ। ਖੇਤੋਂ ਆਉਂਦੇ ਆਉਂਦੇ ਲੇਟ ਹੋ ਗਏ। ਗੇਟ ਬੰਦ ਕਰ ਹੀ ਆਓ ਕਿ ਬਾਅਦ ਚ ਕਰੋਗੇ? ਚਲੋ ਜੀ, ਇਸ ਦੇ ਨਾਲ ਹੀ ਕਰਦੇ ਹਾਂ ਆਪਾਂ ਆਪਣੇ ਵਲੌਗ the and ਤੇ ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ ਤੇ ਇੱਕ ਆਪਣਾ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੇ ਵਲੌਗ ਕਿੱਦਾਂ ਦੇ ਲੱਗਦੇ ਨੇ।